ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਲੈ ਕੇ ਆਏ ਜੀ ਰੀਵਾ ਬ੍ਰਾਂਡ ਦੇ ਸੂਟ ਤੇ ਦਾਸ ਬ੍ਰਾਂਡ ਦੇ ਸੂਟ। ਬ੍ਰਾਂਡਡ ਸੂਟ ਹੋਣਗੇ, ਕਾਟਨ ਦੇ ਮੈਚਿੰਗ ਦੁਪੱਟਿਆਂ ਦੇ, ਮੈਚਿੰਗ ਬਾਟਮ ਨਾਲ ਵੀ ਸੂਟ ਹੋਣਗੇ ਜੀ। ਆਲ ਓਵਰ ਸੂਟ ਵੀ ਦਿਖਾਵਾਂਗੇ ਤੇ ਮਲਮਲ ਕਾਟਨ ਦੇ ਦੁਪੱਟਿਆਂ ਦੇ ਨਾਲ। ਬੜੀ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 1000, 1000 ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ, ਕਿਉਂਕਿ ਸੈਟਰਡੇ ਨੂੰ ਮੈਨੂੰ ਹੁੰਦਾ ਵੀ ਤੁਹਾਡੇ ਲਈ ਲੋ ਪ੍ਰਾਈਸ ਦੇ ਸੂਟ ਲੈ ਕੇ ਆਈਏ, ਜਾਂ ਤਾਂ ਫਿਰ ਕੋਈ ਆਫਰ ਹੁੰਦੀ ਹੈ, ਜਾਂ ਫਿਰ ਐਵੇਂ ਹੁੰਦਾ ਵੀ ਤੁਹਾਡੇ ਲਈ ਕੋਈ ਬੈਨੀਫਿਟ ਹੋਵੇ ਵੀ ਜਿਹੜਾ ਸੈਟਰਡੇ ਆਪਾਂ ਸੂਟ ਲੈ ਕੇ ਆਉਂਦੇ। ਰੀਵਾ ਬ੍ਰਾਂਡ ਦੇ ਸੂਟ ਅੱਜ ਤੁਹਾਨੂੰ 1000 ਦੇ ਵਿੱਚ ਹੀ ਸੂਟ ਮਿਲਣਾ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਆਲ ਓਵਰ ਸੂਟ ਵੀ ਹੈ ਜੀ, ਮੈਚਿੰਗ ਸੂਟ ਵੀ ਹੈ ਤੇ ਜਿਹੜੇ ਦਾਸ ਬ੍ਰਾਂਡ ਦੇ ਸੂਟ ਹੈ ਉਹ ਹੋਣਗੇ ਪਿਓਰ ਦੁਪੱਟਿਆਂ ਦੇ ਨਾਲ। ਤੇ ਲਾਸਟ ਦੇ ਵਿੱਚ ਆਪਾਂ ਕੱਢਾਂਗੇ ਲੱਕੀ ਵਿਨਰ ਕਮੈਂਟ ਦੇ ਵਿੱਚੋਂ, ਤੇ ਤਾਂ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ। ਬਾਕੀ ਜਿਹੜੇ ਲੋਕਲ ਕਸਟਮਰ ਹੈ ਜਾਂ ਬਾਹਰ ਵਾਲੇ ਕਸਟਮਰ ਹੈ, ਜਦੋਂ ਤੁਸੀਂ ਆਨਲਾਈਨ ਸੂਟ ਬੁੱਕ ਕਰਾਉਣਾ ਹੈ ਤਾਂ ਤੁਹਾਨੂੰ ਉਹੀ ਸੂਟ ਮਿਲਣਾ ਜੀ। ਬਾਕੀ ਜਦ ਜੀ ਸਦਕੇ ਜਦ ਮਰਜ਼ੀ ਸ਼ਾਪ ਤੇ ਆ ਕੇ ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ ਜੀ। ਬੁਕਿੰਗ ਕੀਤਾ ਹੋਇਆ ਸੂਟ ਤੁਹਾਨੂੰ ਸੇਮ ਹੀ ਮਿਲਣਾ, ਉਹਦੀ ਕੋਈ ਰਿਪਲੇਸਮੈਂਟ ਨਹੀਂ ਹੈਗੀ। ਬਾਈ ਚਾਂਸ ਕਦੇ ਸੂਟ ਦੇ ਵਿੱਚ ਕੋਈ ਡਿਫੈਕਟ ਹੁੰਦਾ ਤਾਂ ਸਾਡੀ ਗਰੰਟੀ ਹੈ ਜੀ, ਅਸੀਂ ਆਪੇ ਤੁਹਾਨੂੰ ਚੇਂਜ ਕਰਕੇ ਦੇਵਾਂਗੇ ਜਾਂ ਪੇਮੈਂਟ ਰਿਫੰਡ ਹੋ ਜੂਗੀ ਜੇ ਡਿਫੈਕਟ ਹੈ ਜੀ। ਵੈਸੇ ਤਾਂ ਜਿਹੜਾ ਆਨਲਾਈਨ ਸੂਟ ਜਾਂਦਾ ਸਾਰਾ ਅਸੀਂ ਚੈੱਕ ਕਰਿਆ ਹੁੰਦਾ, ਕਦੇ ਕੋਈ ਡਿਫੈਕਟ ਨਹੀਂ ਹੋਊਗਾ, ਕੋਈ ਕਾਣ ਨਹੀਂ ਹੋਊਗੀ ਸੂਟ ਦੇ ਵਿੱਚ, ਉਹਦੀ ਮੇਰੀ ਫੁੱਲ ਗਰੰਟੀ ਹੁੰਦੀ ਹੈ। ਜਦੋਂ ਤੁਸੀਂ ਆਨਲਾਈਨ ਸੂਟ ਮੰਗਾਉਂਦੇ ਹੋ ਤਾਂ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਕਹਿਣ ਦਾ ਮਤਲਬ ਹੈ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਰੀਵਾ ਬ੍ਰਾਂਡ ਦੇ ਸੂਟ ਹੋਣਗੇ ਅੱਜ ਬਿਲਕੁਲ ਲੋ ਪ੍ਰਾਈਸ ਦੇ ਵਿੱਚ, ਵਿਦ ਦੁਪੱਟਾ ਸੂਟ ਹੈ ਜੀ ਅੱਜ ਦੇ, ਪਰ ਪ੍ਰਾਈਸ ਹੈਗਾ 1000, 1000 ਪ੍ਰਾਈਸ ਦੇ ਵਿੱਚ ਅੱਜ ਤੁਹਾਨੂੰ ਬ੍ਰਾਂਡਡ ਸੂਟ ਮਿਲ ਰਹੇ ਹੈ। ਤੇ ਲਾਸਟ ਦੇ ਵਿੱਚ ਆਪਾਂ ਕੱਢਾਂਗੇ ਜੀ, ਲੱਕੀ ਵਿਨਰ ਨੂੰ ਮਿਲਣਾ। ਦੇਖੋ, ਬਹੁਤ ਪਿਆਰਾ ਮਾਊਸ ਕਲਰ ਦੇ ਵਿੱਚ ਸੂਟ ਹੈ ਇਹ ਕਾਟਨ ਦਾ, ਬੜਾ ਪਿਓਰ ਦੇ ਦੁਪੱਟੇ ਦੇ ਨਾਲ ਇਹ ਸੂਟ ਮਿਲਣਾ ਆਪਣੇ ਲੱਕੀ ਵਿਨਰ ਨੂੰ ਅੱਜ, ਉਹ ਲਾਸਟ 'ਚ ਦੱਸਾਂਗੇ ਤੁਹਾਨੂੰ।
ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਪਹਿਲਾ ਸੂਟ ਹੈਗਾ ਆਪਣਾ, ਬੜਾ ਸੋਹਣਾ ਮਹਿੰਦੀ ਜਿਹਾ ਕਲਰ ਹੈ, ਅਲੱਗ ਜਿਹਾ ਮਸਟਰਡ ਮਹਿੰਦੀ ਜਿਹਾ ਕਲਰ, ਅੰਬੀ ਵਾਲਾ ਪ੍ਰਿੰਟ, ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਸੀ ਥਰੂ ਨਹੀਂ ਹੈਗਾ ਬਿਲਕੁਲ ਵੀ। ਬਹੁਤ ਸੌਫਟ ਦੇ ਵਿੱਚ ਮਲ ਕਾਟਨ ਦੇ ਵਿੱਚ ਸੂਟ ਹੋਣਗੇ। ਡਿਜੀਟਲ ਪ੍ਰਿੰਟ ਦੇ ਵਿੱਚ ਹੈਗੇ ਇਹ ਸੂਟ ਰੀਵਾ ਬ੍ਰਾਂਡ ਦੇ। ਕੰਨੀ ਤੇ ਵੀ ਮੈਂਸ਼ਨ ਹੈ ਜੀ ਰੀਵਾ ਬ੍ਰਾਂਡ ਦਾ, ਤੇ ਨਾਲ ਇਸ ਤੇ ਸਲਿੱਪ ਵੀ ਲੱਗੀ ਹੁੰਦੀ ਹੈ ਜੀ ਸੂਟ ਦੀ। ਇਸ ਸਾਈਡ ਹੋਣੀ ਹੈ, ਇਹ ਦੇਖੋ, ਇਹ ਸਾਈਡ ਤੇ ਹਮੇਸ਼ਾ ਰੀਵਾ ਬ੍ਰਾਂਡ ਦੇ ਸੂਟ ਤੇ ਟੈਗ ਲੱਗਿਆ ਹੁੰਦਾ ਰੀਵਾ ਬ੍ਰਾਂਡ ਦਾ। ਇਹਦੇ ਤੇ ਸਾਰਾ ਲਿਖਿਆ ਹੁੰਦਾ ਕਾਟਨ ਦਾ। ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ, ਕਾਟਨ ਦੀ ਬਾਟਮ ਹੈ ਜੀ ਡਿਜੀਟਲ ਪ੍ਰਿੰਟ ਦੇ ਵਿੱਚ ਹੀ, ਤੇ ਮਲ ਕਾਟਨ ਦਾ ਦੁਪੱਟਾ ਹੈ ਜੀ ਨਾਲ। ਅੰਬੀ ਵਾਲਾ ਪ੍ਰਿੰਟ, ਪੂਰੇ 2.5 ਮੀਟਰ ਦੀ ਕੱਟ ਰਹਿਣੀ ਹੈ ਸ਼ਰਟ ਦੀ, ਕਿਉਂਕਿ ਬ੍ਰਾਂਡਡ ਸੂਟ ਹੈ ਜੀ। ਅੱਜ 1000 ਦੇ ਵਿੱਚ ਤੁਸੀਂ ਇਹ ਸੋਚੋ ਵੀ ਇਹ ਵਾਲੇ ਜਿਹੜੇ ਸੂਟ ਹੁੰਦੇ, ਇੰਨਾ ਬੈਨੀਫਿਟ ਹੈ ਤੁਹਾਨੂੰ, ਚਾਹੇ ਤੁਸੀਂ ਗਰਮੀਆਂ, ਜਿਵੇਂ ਆਪਣੇ ਹੁਣ ਬਹੁਤ ਜ਼ਿਆਦਾ ਗਰਮੀ, ਜੂਨ ਜੁਲਾਈ 'ਚ ਤਾਂ ਹੱਦ ਦੀ ਗਰਮੀ ਉਹ ਪੈ ਜਾਂਦੀ ਹੈ। ਵਿਦਆਊਟ ਬਿਲਕੁਲ ਕੂਲ ਜਿਹੇ ਸੂਟ ਹੈ, ਚਾਹੇ ਦੋ ਦੋ ਤਿੰਨ ਤਿੰਨ ਸੂਟ ਵੀ ਲੈ ਸਕਦੇ ਹੋ, ਕੋਈ 1000 ਰੁਪਏ 'ਚ ਆਉਂਦਾ ਵੀ ਕੀ ਹੈ। ਤੇ ਨਾਲ ਮੈਚਿੰਗ ਬਾਟਮ ਹੈ ਸੈਲਫ ਦੇ ਵਿੱਚ, ਤੇ ਨਾਲ ਮਲ ਕਾਟਨ ਦੇ ਵਿੱਚ ਦੁਪੱਟਾ, ਪੂਰਾ ਖੁੱਲਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ। 1000 ਪ੍ਰਾਈਸ, ਕੋਈ ਖਰਾਬ ਨਹੀਂ ਹੋਣਾ ਬਿਲਕੁਲ ਵੀ, ਬ੍ਰਾਂਡਡ ਸੂਟ ਹੈ ਜੀ। 1000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਹੁਣ ਜਲਦੀ ਜਲਦੀ ਤੁਹਾਨੂੰ ਸੂਟ ਦਿਖਾਵਾਂਗੇ, ਕਿਉਂਕਿ ਫਿਰ ਕਾਫੀ ਲੰਬੀ ਹੋ ਜਾਂਦੀ ਹੈ ਵੀਡੀਓ। ਮੈਚਿੰਗ ਸੂਟ ਦਿਖਾਵਾਂਗੇ ਪਹਿਲਾਂ ਤੁਹਾਨੂੰ। ਇਹ ਵੀ ਮੈਚਿੰਗ ਹੈ ਜੀ ਗ੍ਰੇ ਕਲਰ ਦੇ ਵਿੱਚ, ਰੀਵਾ ਬ੍ਰਾਂਡ ਦਾ ਹੀ ਸੂਟ ਹੈ। ਕਿੰਨਾ ਪਿਆਰਾ ਪ੍ਰਿੰਟ ਗ੍ਰੇ ਕਲਰ ਦੇ ਵਿੱਚ, ਬੜੀ ਸੋਹਣੀ ਫਲਾਵਰ ਪ੍ਰਿੰਟਿੰਗ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਨਾਲ ਸੈਲਫ ਦੇ ਵਿੱਚ ਡੇ ਨਾਈਟ ਪ੍ਰਿੰਟ ਦੇ ਵਿੱਚ ਹੋਊਗੀ ਬਾਟਮ, ਤੇ ਮਲ ਕਾਟਨ ਦਾ ਹੀ ਇਸ ਦੇ ਵਿੱਚ ਮਲਮਲ ਦਾ ਦੁਪੱਟਾ। ਪੂਰੇ ਖੁੱਲੇ ਦੁਪੱਟਿਆਂ ਦੇ ਨਾਲ ਅੱਜ ਦੇ ਸੂਟ ਆਪਣੇ ਰੀਵਾ ਬ੍ਰਾਂਡ ਦੇ ਮੈਚਿੰਗ ਸੂਟ ਹੈ ਜੀ। 1000 ਪ੍ਰਾਈਸ ਰਹਿਣਾ, 1000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਤਾਂ ਤੁਸੀਂ ਦੋ ਦੋ ਤਿੰਨ ਤਿੰਨ ਸੂਟ ਲੈ ਲਓਗੇ, ਬਹੁਤ ਬੈਨੀਫਿਟ ਹੈ ਜੀ ਸੂਟਾਂ ਦੇ ਵਿੱਚ, ਕਿਉਂਕਿ ਬਹੁਤ ਲੋ ਪ੍ਰਾਈਸ ਦੇ ਵਿੱਚ ਅੱਜ ਤੁਹਾਨੂੰ ਸੂਟ ਦੇ ਰਹੇ ਹਾਂ ਆਪਾਂ। ਨੈਕਸਟ ਆ ਗਿਆ ਮੋਰ ਪੰਖੀ ਕਲਰ ਹੈ। ਇਹ ਤਾਂ ਤੁਸੀਂ ਵੀ ਨੋਟਿਸ ਕਰਿਆ ਹੋਣਾ ਵੀ 1000 ਦੇ ਵਿੱਚ ਬ੍ਰਾਂਡਡ ਸੂਟ ਤਾਂ ਮਿਲਦਾ ਹੀ ਨਹੀਂ ਜੀ ਅੱਗੇ ਵੀ ਕਦੇ। ਬਹੁਤ ਸੋਹਣਾ ਪ੍ਰਿੰਟ, ਇਹ ਪ੍ਰਿੰਟ ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਬਹੁਤ ਸੋਹਣਾ ਸੂਟ ਹੈ।
ਤੇ ਨਾਲ ਮਲ ਕਾਟਨ ਦੇ ਵਿੱਚ ਦੁਪੱਟਾ ਜੀ। ਇਹ ਲੁੱਕ ਆ ਜਾਣੀ ਦੁਪੱਟੇ ਦੀ। ਕਿੰਨਾ ਪਿਆਰਾ ਸੂਟ ਹੈ। 1000 ਪ੍ਰਾਈਸ ਦੇ ਨਾਲ, 1000 ਪ੍ਰਾਈਸ ਰਹਿਣਾ। ਨੈਕਸਟ ਆ ਗਿਆ ਬੜਾ ਸੋਹਣਾ ਅਲੱਗ ਜਿਹੀ ਗ੍ਰੇ ਦੇ ਵਿੱਚ ਹੈਗਾ ਇਹ ਕਲਰ। ਇਹ ਸੇਮ ਜਿਹੜਾ ਮੈਂ ਤੁਹਾਨੂੰ ਨੀਚੇ ਮੋਰ ਪੰਖੀ ਕਲਰ ਦਿਖਾਇਆ, ਇਹ ਸੇਮ ਪ੍ਰਿੰਟ ਦੇ ਵਿੱਚ ਸੂਟ ਹੈ ਜੀ। ਇਹ ਵਾਲਾ ਸੇਮ ਪ੍ਰਿੰਟ ਹੈ, ਗ੍ਰੇ ਕਲਰ ਦੇ ਵਿੱਚ ਹੈ। ਨਾ ਤਾਂ ਪ੍ਰਿੰਟ ਜ਼ਿਆਦਾ ਵੱਡਾ ਹੈ, ਨਾ ਜ਼ਿਆਦਾ ਛੋਟਾ ਹੈ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ। 2.5 ਮੀਟਰ ਦੀ ਸੈਲਫ ਦੇ ਵਿੱਚ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਬਾਟਮ ਤੇ ਮਲ ਕਾਟਨ ਦਾ ਦੁਪੱਟਾ, 2.5 ਮੀਟਰ ਦਾ ਦੁਪੱਟਾ ਜੀ ਨਾਲ। ਦੇਖੋ ਕਿੰਨਾ ਪਿਆਰਾ ਸੂਟ ਹੈ। 1000 ਪ੍ਰਾਈਸ ਦੇ ਵਿੱਚ, 1000 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਸੇਮ ਪ੍ਰਿੰਟ ਦੇ ਵਿੱਚ, ਪਿਆਜੀ ਪਿੰਕ ਜਿਹਾ ਕਲਰ ਹੈ, ਡਾਰਕ ਸੇਮ ਪ੍ਰਿੰਟ ਹੈ, ਮੈਚਿੰਗ ਸੂਟ ਰੀਵਾ ਬ੍ਰਾਂਡ ਦੇ, ਡਿਜੀਟਲ ਪ੍ਰਿੰਟ ਦੇ ਵਿੱਚ ਹੈ ਜੀ, ਕਾਟਨ ਡਿਜੀਟਲ ਪ੍ਰਿੰਟ ਦੇ ਵਿੱਚ। ਕਿੰਨਾ ਸੋਹਣਾ ਪ੍ਰਿੰਟ ਹੈ, ਕਲਰ ਵੀ ਇੱਕ ਤੋਂ ਇੱਕ ਸੋਹਣੇ, ਕੋਈ ਲਾਈਨਿੰਗ ਨਹੀਂ ਲੱਗਣੀ, ਬ੍ਰਾਂਡਡ ਸੂਟ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਰੀਵਾ ਬ੍ਰਾਂਡ ਦੀ ਉਹ ਬਾਟਮ ਤੇ ਮਲ ਕਾਟਨ ਦਾ ਦੁਪੱਟਾ, ਪੂਰੇ ਖੁੱਲੇ ਦੁਪੱਟੇ ਆ ਫੁੱਲ ਲੈਂਥ ਦੇ ਵਿੱਚ। ਕਲਰ ਦੇਖੋ ਕਿੰਨਾ ਪਿਆਰਾ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। 1000 ਪ੍ਰਾਈਸ ਹੈ ਜੀ, 1000 ਪ੍ਰਾਈਸ ਦੇ ਨਾਲ। ਇਹ ਮੈਂ ਤੁਹਾਨੂੰ ਮੈਚਿੰਗ ਸੂਟ ਦਿਖਾਏ ਸੀਗੇ। ਨੈਕਸਟ ਆ ਗਿਆ ਆਲ ਓਵਰ ਸੂਟ, ਯੈਲੋ ਕਲਰ ਦੇ ਵਿੱਚ ਹੈ ਜੀ, ਬੜਾ ਸੋਹਣਾ ਮਸਟਰਡ ਯੈਲੋ ਕਲਰ ਦੇ ਵਿੱਚ ਹੈ। ਰੀਵਾ ਬ੍ਰਾਂਡ ਦਾ ਸੂਟ ਹੈ ਜੀ, ਡਿਜੀਟਲ ਪ੍ਰਿੰਟ ਦੇ ਵਿੱਚ, ਕਾਟਨ ਦੇ ਵਿੱਚ। ਇਹ ਦੇਖੋ, ਪਿਆਰਾ ਰੀਵਾ ਬ੍ਰਾਂਡ ਦਾ ਇਹ ਆਲ ਓਵਰ ਸੂਟ ਹੈ ਜੀ। ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਮਲ ਕਾਟਨ ਦੇ ਵਿੱਚ ਹੈਗਾ ਇਸ ਦੇ ਨਾਲ ਦੁਪੱਟਾ। ਪ੍ਰਾਈਸ ਸੇਮ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ, 1000 ਪ੍ਰਾਈਸ ਰਹਿਣਾ। ਇਹ ਜਿਹੜਾ ਸੇਮ ਪ੍ਰਿੰਟ ਦਿਖਾਇਆ, ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਗੇ। ਇਹਦੇ ਵਿੱਚ ਹੈਗਾ ਬੜਾ ਸੋਹਣਾ ਮੈਰੂਨ ਜਿਹਾ ਕਲਰ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਬੜੇ ਸੋਹਣੇ ਕੂਲ ਕਲਰ ਹੈ ਤੇ ਬੜਾ ਸੋਹਣਾ ਸਟੱਫ ਹੈਗਾ, ਕੂਲ ਜਿਹਾ ਸੌਫਟ ਦੇ ਵਿੱਚ। ਇਹ ਲੁੱਕ ਦੇਖੋ, ਕਿੰਨਾ ਪਿਆਰਾ ਪ੍ਰਿੰਟ ਹੈ। 1000 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ ਤੇ ਮਲ ਕਾਟਨ ਦੇ ਵਿੱਚ ਹੈਗਾ ਦੁਪੱਟਾ, ਦੇਖੋ ਕਿੰਨਾ ਪਿਆਰਾ। ਇਹ ਲੁੱਕ, 1000 ਪ੍ਰਾਈਸ, 1000 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ, ਮੋਰ ਪੰਖੀ ਕਲਰ ਹੈ ਜੀ, ਬਲੂ ਮੋਰ ਪੰਖੀ ਕਲਰ ਹੈ, ਪੀਕੌਕ ਬਲੂ ਕਲਰ ਸੇਮ ਦੇ ਵਿੱਚ। ਇਹ ਲੁੱਕ, ਦੇਖੋ ਸੂਟ, ਇਹ ਆਲ ਓਵਰ ਸੂਟ ਹੈ ਜੀ ਰੀਵਾ ਬ੍ਰਾਂਡ ਦੇ। ਪਹਿਲਾਂ ਤੁਹਾਨੂੰ ਮੈਚਿੰਗ ਦਿਖਾਏ ਸੀਗੇ, ਹੁਣ ਆਲ ਓਵਰ ਸੂਟ ਦਿਖਾ ਰਹੇ ਹਾਂ। ਮਲ ਕਾਟਨ ਦੇ ਵਿੱਚ ਦੁਪੱਟਾ ਸਾਰੇ ਸੂਟਾਂ ਦੇ ਨਾਲ, ਜਿਹੜੇ ਰੀਵਾ ਬ੍ਰਾਂਡ ਦੇ ਸੂਟ ਦਿਖਾਵਾਂਗੇ। ਇਹ ਲੁੱਕ ਆ ਜਾਣੀ ਜੀ ਸੂਟ ਦੀ। 1000 ਪ੍ਰਾਈਸ, 1000 ਪ੍ਰਾਈਸ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਗ੍ਰੇ ਕਲਰ। ਪਹਿਲਾਂ ਤੁਹਾਨੂੰ ਮਸਟਰਡ ਕਲਰ ਦਿਖਾਇਆ, ਫਿਰ ਮੈਰੂਨ ਦਿਖਾਇਆ, ਫਿਰ ਪੀਕੌਕ ਬਲੂ, ਮੋਰਪੰਖੀ ਕਲਰ ਦਿਖਾਇਆ ਤੇ ਸੇਮ ਪ੍ਰਿੰਟ ਦੇ ਵਿੱਚ ਹੈਗਾ ਹੁਣ ਗ੍ਰੇ ਕਲਰ। ਕਿੰਨਾ ਪਿਆਰਾ ਗ੍ਰੇ ਹੈ। ਹੈਗਾ ਇਸ ਦਾ ਮਲ ਕਾਟਨ ਦੇ ਵਿੱਚ ਦੁਪੱਟਾ। 1000 ਪ੍ਰਾਈਸ, 1000 ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ ਜੀ। ਪ੍ਰਿੰਟ ਨਾ ਤਾਂ ਜ਼ਿਆਦਾ ਵੱਡਾ ਹੈ, ਬਹੁਤ ਸੋਹਣਾ ਪਿੰਕ ਕਲਰ ਦੇ ਵਿੱਚ ਹੈ ਜੀ। ਬਹੁਤ ਸੋਹਣਾ ਸੂਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਛੋਟੀ ਬੂਟੀ ਦੇ ਵਿੱਚ ਪ੍ਰਿੰਟ ਹੈ, ਜ਼ਿਆਦਾ ਛੋਟੀ ਵੀ ਨਹੀਂ ਕਹਿ ਸਕਦੇ, ਤੇ ਬੜਾ ਸੋਹਣਾ ਸਰਦਾਰੀ ਪ੍ਰਿੰਟ ਹੈ ਇਹ। ਆਲ ਓਵਰ ਸੂਟ ਮਲ ਕਾਟਨ ਦੁਪੱਟੇ ਦੇ ਨਾਲ। ਇਹ ਆ ਗਿਆ ਇਸ ਦਾ ਦੁਪੱਟਾ, ਬਹੁਤ ਸੋਹਣਾ। ਜਿਵੇਂ ਮਰਜ਼ੀ ਘਰ ਪਾਉਣ ਨੂੰ ਲੈ ਲਓ ਤੁਸੀਂ ਸੂਟ। ਇਹ 1000 ਪ੍ਰਾਈਸ ਰਹਿਣਾ, ਵਿਦ ਦੁਪੱਟਾ ਤੁਹਾਨੂੰ ਸੂਟ ਮਿਲ ਰਿਹਾ ਜੀ 1000 ਪ੍ਰਾਈਸ ਦੇ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮੈਂਗੋ ਕਲਰ, ਜਿਹੜਾ ਮੈਂ ਤੁਹਾਨੂੰ ਪਿੰਕ ਦਿਖਾਇਆ, ਸੇਮ ਇਹਦੇ ਨਾਲ ਦਾ ਜੀ। ਇਹ ਮੈਂਗੋ ਜਿਹਾ ਕਲਰ ਹੈ, mustard mango colour, mustard tone ਤੇ ਹੁੰਦਾ ਜਿਹੜਾ ਮੈਂਗੋ ਕਲਰ, ਉਹ ਵਾਲਾ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ, ਉਹਨਾਂ ਦੇ ਲਈ ਬੈਸਟ ਸੂਟ ਹੈ ਜੀ ਇਹ ਵਾਲਾ। ਤੇ ਨਾਲ ਹੈਗਾ ਮਲ ਕਾਟਨ ਦਾ ਦੁਪੱਟਾ। ਦੇਖੋ ਕਿੰਨੇ ਪਿਆਰੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਇਹ ਦੋ ਸੂਟ ਮੈਂ ਇੱਕ ਪ੍ਰਿੰਟ 'ਚ ਤੁਹਾਨੂੰ ਦੋ ਕਲਰ ਦਿਖਾਏ ਆ, ਪਿੰਕ ਤੇ ਮਸਟਰਡ ਮੈਂਗੋ। ਨੈਕਸਟ ਸੂਟ ਆ ਗਿਆ, ਇਹ ਵੀ ਆਲ ਓਵਰ ਹੈ ਜੀ, ਬਿਲਕੁਲ ਛੋਟੀ ਬੂਟੀ ਦੇ ਵਿੱਚ ਹੈ। ਡਾਰਕ ਗ੍ਰੀਨ ਕਲਰ ਹੈ, ਛੋਟੀ ਬੂਟੀ ਦੇ ਵਿੱਚ ਡਾਰਕ ਗ੍ਰੀਨ ਕਲਰ। ਇਹ ਆ ਜਾਣਾ ਜੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਛੋਟੀ ਬੂਟੀ ਦੇ ਵਿੱਚ ਰੀਵਾ ਬ੍ਰਾਂਡ ਦੇ ਸੂਟ ਹੈ ਜੀ, ਕਾਟਨ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਤੇ ਮਲ ਕਾਟਨ ਦਾ ਨਾਲ ਦੁਪੱਟਾ। ਦੁਪੱਟੇ ਵੀ ਪੂਰੇ ਖੁੱਲੇ ਦੁਪੱਟੇ ਆ, ਕਿਉਂਕਿ ਬ੍ਰਾਂਡਡ ਸੂਟ ਹੈ ਜੀ। ਜਿਹੜੇ ਬ੍ਰਾਂਡਡ ਸੂਟ ਹੁੰਦੇ, ਇਹਨਾਂ ਦਾ ਕੱਪੜਾ ਵੀ ਪੂਰਾ ਹੁੰਦਾ ਤੇ ਨਾਲ ਦੁਪੱਟੇ ਖੁੱਲੇ ਡੁੱਲੇ ਦੁਪੱਟੇ। ਇਹ ਮੈਂ ਤੁਹਾਨੂੰ ਡਾਰਕ ਕਲਰ ਦੇ ਵਿੱਚ ਦਿਖਾਏ ਆ। ਹੁਣ ਥੋੜੇ ਜਿਹੇ ਬਜ਼ੁਰਗਾਂ ਦੇ ਵਿੱਚ ਵੀ ਦੋ ਸੂਟ ਤੁਹਾਨੂੰ ਦਿਖਾਵਾਂਗੇ। ਲਾਈਟ ਗ੍ਰੇ ਕਲਰ ਹੈ, ਪ੍ਰਾਈਸ ਸੇਮ ਰਹਿਣਾ 1000 ਅੱਜ ਦੀ ਸਾਰੀ ਵੀਡੀਓ ਦਾ। ਇਹ ਵੀ ਰੀਵਾ ਬ੍ਰਾਂਡ ਦਾ ਹੀ ਸੂਟ ਹੈ ਜੀ, ਆਲ ਓਵਰ ਲਾਈਟ ਗ੍ਰੇ ਕਲਰ ਬਜ਼ੁਰਗਾਂ ਦੇ ਪਾਉਣ ਦੇ ਲਈ ਸੂਟ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਣੀ। ਲਾਈਟ ਗ੍ਰੇ ਕਲਰ ਦੇ ਵਿੱਚ ਹੈ ਜੀ, ਬਰੀਕ ਪ੍ਰਿੰਟ ਦੇ ਵਿੱਚ। ਪ੍ਰਾਈਸ ਸੇਮ ਰਹਿਣਾ ਤੇ ਮਲ ਕਾਟਨ ਦਾ ਹੀ ਦੁਪੱਟਾ ਜੀ ਨਾਲ। ਕਿੰਨਾ ਪਿਆਰਾ ਬਜ਼ੁਰਗਾਂ ਦੇ ਪਾਉਣ ਲਈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਤੇ ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਗੋਲਡਨ ਸਕਿਨ ਕਲਰ ਹੈ। ਇਹ ਲਾਈਟ ਗ੍ਰੇ ਕਲਰ ਸੀਗਾ, ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ ਇਹ ਸਕਿਨ ਕਲਰ। ਦੇਖੋ ਕਿੰਨਾ ਪਿਆਰਾ ਸੂਟ ਹੈ, ਰੀਵਾ ਬ੍ਰਾਂਡ ਦਾ ਸੂਟ ਹੈ ਜੀ, ਬੜਾ ਸੋਹਣਾ ਆਲ ਓਵਰ ਛੋਟੀ ਬੂਟੀ ਦੇ ਵਿੱਚ ਬਜ਼ੁਰਗਾਂ ਦੇ ਪਾਉਣ ਦੇ ਲਈ। ਇਹ ਲੁੱਕ ਆ ਜਾਣੀ ਹੈ, ਬਹੁਤ ਸੋਹਣਾ ਸੂਟ ਹੈ। ਕਈ ਵਾਰ ਇੱਕ ਇਹ ਸੂਟ ਬਜ਼ੁਰਗਾਂ ਦੇ ਲਈ, ਕਈ ਵਾਰੀ ਦੋ ਸੂਟ ਵੀ ਚਾਹੀਦੇ ਹੁੰਦੇ। ਇਹ ਸੇਮ ਆਪਣੇ ਕੋਲ ਦੋ ਸੂਟ ਹੈਗੇ ਆ ਜੀ, ਦੋਨੋਂ ਸੇਮ ਦੇ ਵਿੱਚ ਹੈ। ਜੇ ਦੋ ਸੂਟ ਵੀ ਇੱਕ ਘਰੇ ਲੈਣੇ ਹੁੰਦੇ ਤਾਂ ਤੁਸੀਂ ਦੋ ਸੂਟ ਵੀ ਲੈ ਸਕਦੇ ਹੋ। ਇਹ ਰੀਵਾ ਬ੍ਰਾਂਡ ਦੇ ਸੂਟ ਦਿਖਾਏ ਆ ਤੁਹਾਨੂੰ 1000 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਡਾਰਕ ਕਲਰ ਦੇ ਵਿੱਚ ਹੈ ਜੀ। ਇਹ ਹੈਗਾ ਆਪਣਾ ਦਾਸ ਬ੍ਰਾਂਡ ਦਾ ਸੂਟ ਹੈ, ਪੂਰਾ ਆਲ ਓਵਰ ਸੂਟ ਹੈ ਜੀ। 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ ਪੂਰੇ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ। ਉੱਪਰ ਤੋਂ ਇਹ ਬ੍ਰਾਂਡਡ ਸੂਟ ਹੈ ਜੀ, ਪਿਓਰ ਕਾਟਨ ਦੇ ਵਿੱਚ। ਦੇਖੋ ਕਿੰਨਾ ਪਿਆਰਾ ਸੂਟ ਹੈ, ਆਲ ਓਵਰ ਸੂਟ ਤੇ ਪਿਓਰ ਦੁਪੱਟੇ ਦੇ ਨਾਲ। ਇਸ ਦੇ ਨਾਲ ਹੈਗਾ ਪਿਓਰ ਦਾ ਦੁਪੱਟਾ। ਜਿਵੇਂ ਮਰਜ਼ੀ ਘਰ ਪਾਓ, ਬਾਹਰ ਅੰਦਰ ਨੂੰ ਪਾਓ। ਦੇਖੋ ਕਿੰਨਾ ਪਿਆਰਾ ਬ੍ਰਾਂਡਡ ਸੂਟ ਹੈ, ਕੋਈ ਖਰਾਬ ਨਹੀਂ ਹੋਣਾ। ਪਿਓਰ ਦੁਪੱਟੇ ਦੇ ਨਾਲ ਪ੍ਰਾਈਸ ਸੇਮ ਰਹਿਣਾ, 1000 ਪ੍ਰਾਈਸ ਹੈ ਜੀ, 1000 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ, ਇਹ ਵੀ ਆਲ ਓਵਰ ਸੂਟ ਹੈ ਜੀ, ਏਕੇ ਟੈਕਸ ਦਾ ਜੀ ਇਹ ਸੂਟ। ਆਲ ਓਵਰ ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ। ਬੜਾ ਸੋਹਣਾ ਪ੍ਰਿੰਟ ਦੇ ਨਾਲ 1000 ਪ੍ਰਾਈਸ ਦੇ ਨਾਲ ਵਿਦ ਦੁਪੱਟਾ ਸੂਟ ਮਿਲ ਰਹੇ ਆ ਅੱਜ ਤੁਹਾਨੂੰ, ਬ੍ਰਾਂਡਡ ਸੂਟ 1000 ਪ੍ਰਾਈਸ ਦੇ ਵਿੱਚ। ਇਹਦੇ ਨਾਲ ਵੀ ਹੈਗਾ ਪਿਓਰ ਦਾ ਦੁਪੱਟਾ ਜੀ ਨਾਲ। ਇਹ ਦੇਖੋ, 2.5 ਮੀਟਰ ਦੇ ਦੁਪੱਟੇ ਆ ਪਿਓਰ ਦੇ। ਇਹ ਲੁੱਕ ਆ ਗਈ ਸੂਟ ਦੀ। 1000 ਪ੍ਰਾਈਸ ਹੈ, 1000 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਸੇਮ ਪ੍ਰਿੰਟ, ਜਿਹੜਾ ਮੈਂ ਤੁਹਾਨੂੰ ਮਹਿੰਦੀ ਜਿਹਾ ਕਲਰ ਦਿਖਾਇਆ, ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬਲੈਕ ਕਲਰ। ਸੇਮ ਦੇ ਵਿੱਚ ਹੀ ਹੈ ਬਲੈਕ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਏਕੇ ਟੈਕਸ ਦਾ ਸੂਟ ਹੈ। ਸਾਰੇ ਸੂਟ ਬ੍ਰਾਂਡਡ ਹੈ ਜੀ ਅੱਜ ਦੇ ਤੇ ਪ੍ਰਾਈਸ ਹੈਗਾ 1000, 1000 ਪ੍ਰਾਈਸ ਦੇ ਵਿੱਚ ਅੱਜ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੈ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ।
ਇਹ ਤਿੰਨ ਸੂਟ ਪਿਓਰ ਦੁਪੱਟੇ 'ਚ ਦਿਖਾਏ ਆ। ਪ੍ਰਾਈਸ ਅੱਜ ਦੇ ਸਾਰੇ ਸੂਟਾਂ ਦਾ ਰਹਿਣਾ 1000, 1000 ਪ੍ਰਾਈਸ ਹੈ ਜੀ। ਤੇ ਹੁਣ ਟਾਈਮ ਆ ਗਿਆ ਜੀ ਆਪਣਾ ਲੱਕੀ ਵਿਨਰ ਕੱਢਣ ਦਾ। ਤੇ ਆਪਣੀ ਜਿਹੜੀ ਸੀਗੀ 20 ਤਰੀਕ ਦੀ ਵੀਡੀਓ, ਰਾਮਟੈਕਸ ਬ੍ਰਾਂਡ ਦੇ ਸੂਟ ਪਾਏ ਸੀ ਆਪਣੇ, ਉਹਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਿਆਦਾ ਕਮੈਂਟ ਆਏ ਆ ਜੀ। ਰਾਮਟੈਕਸ ਬ੍ਰਾਂਡ ਦੀ 20 ਤਰੀਕ ਨੂੰ ਪਾਈ ਸੀ ਆਪਾਂ ਨੇ, ਉਹਦੇ ਵਿੱਚ ਸਭ ਤੋਂ ਜ਼ਿਆਦਾ ਆਪਾਂ ਨੂੰ ਆਏ ਆ ਕਮੈਂਟ, 578 ਕਮੈਂਟ ਆਏ ਆ ਜੀ ਇਹਦੇ ਵਿੱਚ ਆਪਾਂ ਨੂੰ ਇਸ ਵੀਡੀਓ ਦੇ ਵਿੱਚ। ਰਾਮਟੈਕਸ ਬ੍ਰਾਂਡ ਦੇ ਆਪਾਂ 20 ਤਰੀਕ ਨੂੰ ਹੁਣ ਪਾਈ ਸੀਗੀ ਵੀਡੀਓ, ਤੇ ਇਹਦੇ ਆਪਾਂ ਹੁਣ ਕਮੈਂਟ ਲਵਾਂਗੇ ਸਾਰੇ। ਇਹ ਦੇਖੋ ਸਾਰੇ ਕਮੈਂਟ, ਪਹਿਲਾਂ ਤਾਂ ਨੀਚੇ ਤੱਕ ਆਪਾਂ ਸਾਰੇ ਕਮੈਂਟ ਖੋਲ੍ਹ ਲੈਣੇ ਆ, ਕਿਉਂਕਿ ਪੂਰੇ ਖੁੱਲ੍ਹਣੇ ਜ਼ਰੂਰੀ ਹੈ ਜੀ, ਕਿਉਂਕਿ ਫਿਰ ਕਈ ਵਾਰ ਹੁੰਦਾ ਵੀ ਸਾਡਾ ਤਾਂ ਨੀਚੇ ਤੱਕ ਤੁਸੀਂ ਖੋਲ੍ਹਿਆ ਨਹੀਂ। ਪੂਰੇ ਨੀਚੇ ਤੱਕ ਆਪਾਂ ਸਕਰੋਲ ਕਰਕੇ ਇਹ ਪੂਰੇ ਖੋਲ੍ਹ ਲੈਣੇ ਆ ਪਹਿਲਾਂ ਸਾਰੇ। ਇਹ ਸਾਰੇ ਕਮੈਂਟ ਆਪਾਂ ਨੇ, ਕਮੈਂਟ ਕਾਫੀ ਸਾਰੇ ਸੀਗੇ, ਆਪਾਂ ਪੂਰਾ ਖੋਲ੍ਹ ਲਏ। ਹੁਣ ਆਪਾਂ ਫੇਰ ਉੱਪਰ ਹੀ ਜਾਵਾਂਗੇ ਸਾਰਾ, ਫਿਰ ਤਿੰਨ ਵਾਰੀ ਸਕਰੋਲ ਕਰਕੇ ਹੁਣ ਆਪਾਂ ਨੇ ਇਹ ਆਇਆ ਜੀ ਆਪਣਾ ਰਮਨਪ੍ਰੀਤ ਕੌਰ। ਇਹ ਆਈਡੀ ਤੇ ਆਪਣਾ ਕਮੈਂਟ ਜਿਨ੍ਹਾਂ ਦਾ ਸੀਗਾ ਰਮਨਪ੍ਰੀਤ ਕੌਰ, ਤੇ ਇਹਨਾਂ ਨੇ ਵੈਸੇ ਬਹੁਤ ਸਾਰੇ ਕਮੈਂਟ ਕਰਦੇ ਆ ਜੀ, ਬਹੁਤ ਜ਼ਿਆਦਾ ਪ੍ਰੇਜ਼ ਕਰਦੇ ਆ। ਕਈ ਵਾਰ ਤਾਂ ਆਪਣੇ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਇੰਨਾ ਐਪਰੀਸ਼ੀਏਟ ਕਰੇ। ਇਹ ਆਈਡੀ ਹੈਗੀ ਹੈ ਜੀ ਰਮਨਪ੍ਰੀਤ ਕੌਰ 9950 ਤੇ। ਬਹੁਤ ਬਹੁਤ ਮੁਬਾਰਕਾਂ, ਤੁਸੀਂ ਆਪਣਾ ਐਡਰੈਸ ਭੇਜ ਕੇ ਆਪਣਾ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਬੜਾ ਸੋਹਣਾ ਕਾਟਨ ਦੇ ਵਿੱਚ ਸੂਟ ਹੈ। ਇਸੇ ਤਰ੍ਹਾਂ ਹੀ ਤੁਹਾਨੂੰ ਕਹਿੰਦੇ ਹੁੰਦੇ ਜੀ, ਕਮੈਂਟ ਕਰਦੇ ਰਹੋ ਤੇ ਵਧੀਆ ਵਧੀਆ ਸੂਟ ਤੁਹਾਨੂੰ, ਦੇਖੋ ਇਹ ਸੂਟ ਦੇ ਵਿੱਚ ਸਿਰਫ ਤੁਸੀਂ ਘਰ ਬੈਠੇ ਹੀ ਕਮੈਂਟ ਕਰਨਾ। ਤੇ ਮੈਂ ਚਾਹੁੰਦੀ ਹਾਂ ਜੀ ਹਰੇਕ ਨੂੰ ਅਲੱਗ-ਅਲੱਗ ਨੂੰ ਮਿਲੇ ਹਰ ਵਾਰੀ। ਤੇ ਬਹੁਤ ਐਫਰਟ ਕਰਦੇ ਹੋ, ਬੜਾ ਮੈਨੂੰ ਫਿਰ ਖੁਸ਼ੀ ਹੁੰਦੀ ਹੈ ਜੀ ਜਦੋਂ ਤੁਸੀਂ ਕਮੈਂਟ ਕਰਦੇ ਹੋ, ਕਿਉਂਕਿ ਘਰ ਫਿਰ ਵੀ ਲਿਖਣਾ ਹੈ, ਸਾਡੇ ਲਈ ਸੋਚਣਾ ਹੈ, ਬਹੁਤ ਬੜੀ ਗੱਲ ਹੈ। ਤੇ ਲਾਈਕ ਜ਼ਰੂਰ ਕਰਦੇ ਰਹੋ, ਕਮੈਂਟ ਜ਼ਰੂਰ ਕਰਦੇ ਰਹੋ। ਵੀਡੀਓ ਦੇਖਣ ਲਈ thank you, thank you very much.